ਹਾਂਜੀ, ਅੱਜ ਦੀ ਵੀਡੀਓ 'ਚ ਗੱਲ ਕਰਦੇ ਹਾਂ ਜੀ ਸੁੱਚਾ ਸਿੰਘ ਸੂਰਮਾ ਦੀ ਜ਼ਿੰਦਗੀ ਬਾਰੇ। ਸੁੱਚਾ ਸਿੰਘ ਸੂਰਮਾ ਨੇ ਆਪਣੀ ਜ਼ਿੰਦਗੀ ਦੇ ਵਿੱਚ 11 ਕਤਲ ਕੀਤੇ। ਉਸਨੇ 11 ਕਤਲ ਕਿਉਂ ਕੀਤੇ ਸੀ? ਉਸ ਨੂੰ 3 ਕਤਲ ਮਾਫ਼ ਹੋਏ ਸੀ, ਉਸ ਦਾ ਕੀ ਕਾਰਨ ਸੀ ਤੇ ਸੁੱਚਾ ਸਿੰਘ ਸੂਰਮਾ ਨੂੰ ਸੂਰਮਾ ਕਿਉਂ ਕਿਹਾ ਜਾਂਦਾ ਹੈ, ਸਾਰੀ ਗੱਲਬਾਤ ਕਰਾਂਗੇ ਜੀ ਇਸ ਵੀਡੀਓ ਦੇ ਵਿੱਚ। ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤਾਂ ਕਿ ਤੁਹਾਨੂੰ ਹੋਰ ਵੀ ਇਸ ਤਰੀਕੇ ਦੀਆਂ ਵੀਡੀਓਜ਼ ਦੇਖਣ ਨੂੰ ਮਿਲਦੀਆਂ ਰਹਿਣ, ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਹੁਣ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਜੀ ਸੁੱਚਾ ਸਿੰਘ ਸੂਰਮਾ ਦੀ ਬਾਇਓਗ੍ਰਾਫੀ ਬਾਰੇ। ਸੁੱਚਾ ਸਿੰਘ ਦਾ ਜਨਮ 1875 ਈਸਵੀ ਨੂੰ ਪਿੰਡ ਸਮਾਓ ਵਿਖੇ ਸਰਦਾਰ ਸੁੰਦਰ ਸਿੰਘ ਦੇ ਘਰ ਹੋਇਆ ਜੀ। ਸੁੱਚੇ ਦਾ ਇੱਕ ਭਰਾ ਵੀ ਸੀ ਨਰੈਣ ਸਿੰਘ, ਜੋ ਕਿ ਸੁੱਚੇ ਤੋਂ 3 ਸਾਲ ਵੱਡਾ ਸੀ। ਇਹਨਾਂ ਦੋਨਾਂ ਭਰਾਵਾਂ ਕੋਲ ਲਗਭਗ 60 ਤੋਂ 65 ਕਿੱਲੇ ਜ਼ਮੀਨ ਸੀ। ਸੁੱਚੇ ਨੇ ਆਪਣਾ ਬਚਪਨ ਆਪਣੇ ਨਾਨਕੇ ਪਿੰਡ ਹੀ ਬਤੀਤ ਕੀਤਾ ਸੀ। ਸੁੱਚੇ ਦੇ ਨਾਨਕੇ ਪਿੰਡ ਪਹਿਲਵਾਨੀ ਬੜੀ ਮਸ਼ਹੂਰ ਸੀ, ਜਿਸ ਕਰਕੇ ਸੁੱਚੇ ਨੂੰ ਵੀ ਭਲਵਾਨੀ ਦਾ ਬਹੁਤ ਸ਼ੌਂਕ ਸੀ ਤੇ ਉਹ ਵੀ ਭਲਵਾਨੀ ਖੇਡਣ ਲੱਗ ਪਿਆ ਸੀ। ਸੁੱਚੇ ਦੀ ਬਚਪਨ ਤੋਂ ਹੀ ਆਪਣੇ ਪਿੰਡ ਦੇ ਨੰਬਰਦਾਰਾਂ ਦੇ ਮੁੰਡੇ ਘੁੱਕਰ ਸਿੰਘ ਚਹਿਲ ਨਾਲ ਗੂੜ੍ਹੀ ਦੋਸਤੀ ਸੀ। ਸੁੱਚੇ ਨੂੰ ਪਹਿਲਵਾਨੀ ਦੇ ਨਾਲ ਨਾਲ ਹਥਿਆਰ ਰੱਖਣ ਦਾ ਵੀ ਸ਼ੌਂਕ ਸੀ, ਜਿਸ ਕਰਕੇ ਉਹ ਆਪਣੇ ਕੋਲ ਹਮੇਸ਼ਾ ਛੋਟੀ ਜਿਹੀ ਗੰਡਾਸੀ ਰੱਖਦਾ ਸੀ। ਜਦੋਂ ਸੁੱਚਾ ਤੇ ਨਰੈਣ ਜਵਾਨ ਹੋਏ ਤਾਂ ਨਰੈਣ ਦਾ ਵਿਆਹ ਕਰ ਦਿੱਤਾ ਗਿਆ, ਪਰ ਨਰੈਣ ਦੀ ਕਿਸੇ ਕਾਰਨ ਕਰਕੇ ਆਪਣੀ ਘਰਵਾਲੀ ਨਾਲ ਨਹੀਂ ਬਣੀ ਤੇ ਉਹ ਨਰੈਣ ਨੂੰ ਛੱਡ ਕੇ ਚਲੀ ਗਈ। ਪਰ ਨਰੈਣ ਦਾ ਦੂਜਾ ਵਿਆਹ ਪਿੰਡ ਰੋੜੀ ਦੀ ਬਲਵੀਰ ਕੌਰ ਨਾਲ ਕਰ ਦਿੱਤਾ ਗਿਆ। ਘੁੱਕਰ ਦਾ ਸੁੱਚੇ ਦੇ ਘਰ ਆਉਣਾ ਜਾਣਾ ਸੀ ਤੇ ਉਹ ਬਲਵੀਰ ਕੌਰ ਤੇ ਮਾੜੀ ਨਿਗਾਹ ਦੇਖਣ ਲੱਗ ਪਿਆ ਸੀ, ਪਰ ਘੁੱਕਰ ਸੁੱਚੇ ਤੋਂ ਡਰਦਾ ਸੀ। ਇਸ ਕਰਕੇ ਉਸਨੇ ਸੁੱਚੇ ਨੂੰ ਰਸਤੇ ਤੋਂ ਹਟਾਉਣ ਲਈ ਫੌਜ ਵਿੱਚ ਭਰਤੀ ਹੋਣ ਲਈ ਕਿਹਾ ਅਤੇ ਦੋਨੋਂ ਜਾਣੇ ਫੌਜ ਵਿੱਚ ਭਰਤੀ ਹੋਣ ਲਈ ਚਲੇ ਗਏ। ਸੁੱਚਾ ਤਾਂ ਭਰਤੀ ਹੋ ਗਿਆ, ਪਰ ਘੁੱਕਰ ਦੇ ਮਨ ਵਿੱਚ ਚੋਰ ਸੀ ਤੇ ਉਹ ਭਰਤੀ ਨਾ ਹੋਇਆ ਤੇ ਪਿੰਡ ਵਾਪਸ ਆ ਗਿਆ। ਜਦ ਸੁੱਚਾ ਫੌਜ ਵਿੱਚ ਸੀ ਤਾਂ ਘੁੱਕਰ ਬਲਵੀਰ ਕੌਰ ਨੂੰ ਸ਼ਰੇਆਮ ਮਿਲਣ ਲੱਗ ਪਿਆ ਸੀ। ਘੁੱਕਰ ਵੀ ਉਸ ਸਮੇਂ ਵਿਆਹਿਆ ਹੋਇਆ ਸੀ ਅਤੇ ਬਾਲ ਬੱਚਿਆਂ ਵਾਲਾ ਸੀ। ਘੁੱਕਰ ਅਤੇ ਬਲਵੀਰ ਕੌਰ ਨੂੰ ਮਿਲਾਉਣ ਦਾ ਕੰਮ ਭਾਗ ਸਿੰਘ ਨਾਂ ਦਾ ਇੱਕ ਆਦਮੀ ਕਰਦਾ ਸੀ। ਉਹਨਾਂ ਦੇ ਮੇਲ ਮਿਲਾਪ ਦੀ ਖਬਰ ਜਦੋਂ ਨਰੈਣ ਨੂੰ ਲੱਗੀ ਤਾਂ ਉਸਨੇ ਉਹਨਾਂ ਨੂੰ ਰੋਕਣਾ ਚਾਹਿਆ, ਪਰ ਘੁੱਕਰ ਨਰੈਣ ਤੋਂ ਤਕੜਾ ਹੋਣ ਕਰਕੇ ਉਹ ਕੁਛ ਨਾ ਕਰ ਸਕਿਆ। ਉੱਧਰ ਬਲਬੀਰ ਕੌਰ ਵੀ ਨਰੈਣ ਨੂੰ ਕੁਝ ਨਹੀਂ ਸੀ ਸਮਝਦੀ। ਇਸ ਤੋਂ ਤੰਗ ਆ ਕੇ ਨਰੈਣ ਨੇ ਆਪਣੇ ਭਰਾ ਸੁੱਚੇ ਨੂੰ ਚਿੱਠੀ ਲਿਖੀ ਤੇ ਸਾਰੀ ਗੱਲ ਲਿਖ ਕੇ ਦੱਸੀ। ਚਿੱਠੀ ਪੜ੍ਹਦੇ ਹੀ ਸੁੱਚਾ ਭੜਕ ਉੱਠਿਆ। ਉਸਨੇ ਫੌਜ ਵਿੱਚੋਂ ਛੁੱਟੀ ਲੈਣੀ ਚਾਹੀ, ਪਰ ਅੰਗਰੇਜ਼ ਅਫਸਰ ਨੇ ਉਸ ਨੂੰ ਨਾਂਹ ਕਰ ਦਿੱਤੀ। ਕੁਝ ਦਿਨਾਂ ਬਾਅਦ ਉਸੇ ਅੰਗਰੇਜ਼ ਅਫਸਰ ਦੇ ਘਰ ਨੂੰ ਅੱਗ ਲੱਗ ਗਈ, ਜਿਸ ਵਿੱਚ ਉਸ ਦੇ ਦੋ ਬੱਚੇ ਅਤੇ ਉਸ ਦੀ ਘਰਵਾਲੀ ਫਸ ਗਈ ਸੀ। ਇਸ ਦੌਰਾਨ ਸੁੱਚੇ ਨੇ ਆਪਣੀ ਬਹਾਦਰੀ ਅਤੇ ਦਲੇਰੀ ਦਿਖਾਉਂਦੇ ਹੋਏ ਅੰਗਰੇਜ਼ ਅਫਸਰ ਦੇ ਦੋਨੋਂ ਬੱਚੇ ਅਤੇ ਉਸ ਦੀ ਘਰਵਾਲੀ ਨੂੰ ਬਚਾ ਲਿਆ ਸੀ।
ਜਿਸ ਤੋਂ ਅੰਗਰੇਜ਼ ਅਫਸਰ ਬਹੁਤ ਖੁਸ਼ ਹੋਇਆ ਅਤੇ ਉਸਨੇ ਸੁੱਚੇ ਨੂੰ ਕਿਹਾ ਕਿ ਉਹ ਉਸ ਤੋਂ ਕੁਝ ਵੀ ਮੰਗ ਕਰੇ, ਉਹ ਉਸ ਨੂੰ ਉਹੀ ਚੀਜ਼ ਦੇ ਦੇਵੇਗਾ। ਸੁੱਚੇ ਨੇ ਉਸ ਅੰਗਰੇਜ਼ ਅਫਸਰ ਤੋਂ ਇੱਕ 12 ਬੋਰ ਦੀ ਬੰਦੂਕ ਅਤੇ ਫੌਜ ਤੋਂ ਛੁੱਟੀ ਦੀ ਮੰਗ ਕੀਤੀ। ਅੰਗਰੇਜ਼ ਨੇ ਸੁੱਚੇ ਨੂੰ ਰਫਲ ਫੜਾਉਂਦੇ ਹੋਏ ਕਿਹਾ ਕਿ ਤੂੰ ਮੇਰੇ ਤਿੰਨ ਬਚਾਏ ਨੇ, ਇਸ ਕਰਕੇ ਤੈਨੂੰ ਤਿੰਨ ਕਤਲ ਮਾਫ਼। ਜਦੋਂ ਸੁੱਚਾ ਘਰ ਪਰਤਿਆ ਤਾਂ ਉਸਨੇ ਬਲਬੀਰ ਕੌਰ ਅਤੇ ਘੁੱਕਰ ਨੂੰ ਧਮਕੀ ਦੇ ਕੇ ਕਿਹਾ ਕਿ ਉਹ ਹੁਣ ਸੁਧਰ ਜਾਣ। ਸੁੱਚੇ ਤੋਂ ਡਰਦੇ ਦੋਨੋਂ ਜਣੇ ਕੁਝ ਟਾਈਮ ਤਾਂ ਟਿਕੇ ਰਹੇ, ਪਰ ਬਾਅਦ ਵਿੱਚ ਇਹਨਾਂ ਨੇ ਫਿਰ ਚੋਰੀ ਛਿਪੇ ਮਿਲਣਾ ਸ਼ੁਰੂ ਕਰ ਦਿੱਤਾ। ਇਸ ਤੋਂ ਬਾਅਦ ਪਿੰਡ ਦੇ ਇੱਕ ਅਖਾੜੇ ਦੌਰਾਨ ਸੁੱਚੇ ਤੇ ਘੁੱਕਰ ਦੀ ਲੜਾਈ ਵੀ ਹੋ ਗਈ ਸੀ, ਪਰ ਪਿੰਡ ਦੇ ਲੋਕਾਂ ਦੇ ਸਮਝਾਉਣ ਤੇ ਸੁੱਚੇ ਨੇ ਘੁੱਕਰ ਨੂੰ ਛੱਡ ਦਿੱਤਾ। ਪਰ ਗੀਤਾਂ ਵਿੱਚ ਘੁੱਕਰ ਦਾ ਕਤਲ ਅਖਾੜੇ ਵਿੱਚ ਹੀ ਦਿਖਾਇਆ ਜਾਂਦਾ ਹੈ, ਜੋ ਕਿ ਸੱਚ ਨਹੀਂ ਹੈ। ਅਸਲ ਵਿੱਚ ਸੁੱਚੇ ਨੇ ਅਗਲੀ ਸਵੇਰ ਪਿੰਡ ਦੀ ਸੱਥ ਵਿੱਚ ਘੁੱਕਰ ਨੂੰ ਫੈਰ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਸੀ ਤੇ ਘਰ ਜਾ ਕੇ ਆਪਣੀ ਭਾਬੀ ਬਲਬੀਰ ਕੌਰ ਨੂੰ ਵੀ ਗੋਲੀ ਮਾਰ ਕੇ ਮਾਰ ਦਿੱਤਾ। ਅਤੇ ਸੁੱਚਾ ਪਿੰਡ ਛੱਡ ਕੇ ਜਾਣ ਲੱਗਾ ਤਾਂ ਉਸਨੂੰ ਭਾਗ ਵੀ ਰਸਤੇ ਵਿੱਚ ਮਿਲ ਗਿਆ। ਸੁੱਚੇ ਨੇ ਭਾਗ ਨੂੰ ਮਾਰਨ ਲਈ ਵੀ ਫੈਰ ਕੀਤੇ, ਪਰ ਉਹ ਬਚ ਗਿਆ। ਇਸ ਤੋਂ ਬਾਅਦ ਸੁੱਚਾ ਹਰਿਆਣੇ ਦੇ ਇੱਕ ਪਿੰਡ ਵਿੱਚ ਸਾਧੂ ਦੇ ਭੇਸ ਵਿੱਚ ਰਹਿਣ ਲੱਗਾ। ਇਸ ਦੌਰਾਨ ਹੀ ਸੁੱਚੇ ਨੇ ਕੁਝ ਅਜਿਹਾ ਕੀਤਾ ਜਿਸ ਤੋਂ ਕਿ ਉਹ ਸੁੱਚਾ ਸਿੰਘ ਤੋਂ ਸੁੱਚਾ ਸਿੰਘ ਸੂਰਮਾ ਬਣ ਗਿਆ। ਦਰਅਸਲ ਉਹ ਇੱਕ ਹਿੰਦੂ ਬੀਬੀ ਦੀ ਪੁਕਾਰ ਸੁਣ ਕੇ ਗਊਆਂ ਨੂੰ ਮਾਰਨ ਵਾਲੇ ਸੱਤ ਬੁੱਚੜਾਂ ਕੋਲ ਗਿਆ ਅਤੇ ਉਹਨਾਂ ਨੂੰ ਸਮਝਾਉਣਾ ਚਾਹਿਆ ਕਿ ਉਹ ਗਊਆਂ ਨੂੰ ਨਾ ਮਾਰਨ, ਪਰ ਉਹ ਨਾ ਮੰਨੇ ਤੇ ਸੁੱਚੇ ਨੇ ਅੱਕ ਕੇ ਉਹਨਾਂ ਸੱਤਾਂ ਨੂੰ ਹੀ ਮਾਰ ਦਿੱਤਾ, ਜਿਸ ਦੀ ਗੱਲ ਪੂਰੇ ਭਾਰਤ ਵਿੱਚ ਫੈਲ ਗਈ ਤੇ ਸੁੱਚਾ ਸਿੰਘ ਸੁੱਚਾ ਸਿੰਘ ਤੋਂ ਸੁੱਚਾ ਸਿੰਘ ਸੂਰਮਾ ਬਣ ਗਿਆ। ਇਸ ਦੌਰਾਨ ਸੁੱਚੇ ਨੂੰ ਪੁਲਿਸ ਨੇ ਫੜ ਲਿਆ, ਪਰ ਮਹਾਰਾਜਾ ਭੁਪਿੰਦਰ ਸਿੰਘ ਨੇ ਸੁੱਚੇ ਦੇ ਕਾਰਨਾਮੇ ਸੁਣ ਕੇ ਉਸ ਨੂੰ ਬਰੀ ਕਰ ਦਿੱਤਾ। ਮਹਾਰਾਜਾ ਭੁਪਿੰਦਰ ਸਿੰਘ ਉਹ ਇੱਕ ਬਹੁਤ ਦਿਆਲੂ ਰਾਜਾ ਸੀ। ਬਰੀ ਹੋ ਕੇ ਸੁੱਚਾ ਮੁੜ ਆਪਣੇ ਪਿੰਡ ਸਮਾਓ ਆ ਕੇ ਰਹਿਣ ਲੱਗਾ। ਕੁਝ ਚਿਰ ਪਿੱਛੋਂ ਉਸਦੇ ਨਾਨਕੇ ਪਿੰਡੋਂ ਸੁੱਚੇ ਦੇ ਲੱਗਦੇ ਭਤੀਜੇ ਸੰਤ ਸਿੰਘ ਨੇ ਸੁੱਚੇ ਨੂੰ ਫਰਿਆਦ ਕੀਤੀ ਕਿ ਉਸ ਦੀ ਮਾਂ ਰਾਜ ਕੌਰ ਦਾ ਚਰਿੱਤਰ ਠੀਕ ਨਹੀਂ ਰਿਹਾ ਅਤੇ ਉਹ ਪਿੰਡ ਦੇ ਇੱਕ ਵੈਲੀ ਗੱਜਣ ਸਿੰਘ ਨਾਲ ਰਹਿੰਦੀ ਹੈ। ਇਸ ਤੋਂ ਬਾਅਦ ਸੁੱਚੇ ਨੇ ਰਾਜ ਕੌਰ ਅਤੇ ਗੱਜਣ ਸਿੰਘ ਨੂੰ ਸਮਝਾਇਆ, ਪਰ ਉਹ ਕੁਝ ਸਮੇਂ ਬਾਅਦ ਫਿਰ ਤੋਂ ਉਹੀ ਹਰਕਤਾਂ ਕਰਨ ਲੱਗੇ, ਜਿਸ ਤੋਂ ਬਾਅਦ ਸੁੱਚੇ ਨੇ ਦੋਨਾਂ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਅਤੇ ਪੁਲਿਸ ਤੋਂ ਬਚਣ ਲਈ ਸਾਧੂ ਦੇ ਭੇਸ ਵਿੱਚ ਹਿਮਾਚਲ ਪ੍ਰਦੇਸ਼ ਦੇ ਕਿਸੇ ਪਿੰਡ ਵਿੱਚ ਰਹਿਣ ਲੱਗ ਪਿਆ। ਪਰ ਥੋੜ੍ਹੇ ਸਮੇਂ ਬਾਅਦ ਸੁੱਚਾ ਫੜਿਆ ਗਿਆ, ਕਿਉਂਕਿ ਉਸ ਦੇ ਹੱਥ 'ਤੇ ਕੁਛ ਨਿਸ਼ਾਨ ਸੀ, ਜਿਸ ਤੋਂ ਕਿ ਇੱਕ ਸਿਪਾਹੀ ਨੂੰ ਉਸ ਦੀ ਪਛਾਣ ਆ ਗਈ ਤੇ ਉਸ ਨੂੰ ਗੱਜਣ ਸਿੰਘ ਅਤੇ ਰਾਜ ਕੌਰ ਦੇ ਕਤਲ ਦੇ ਦੋਸ਼ ਵਿੱਚ ਮੌਤ ਦੀ ਸਜ਼ਾ ਸੁਣਾ ਦਿੱਤੀ ਗਈ।
ਫਾਂਸੀ ਲੱਗਣ ਸਮੇਂ ਸੁੱਚੇ ਦੀ ਉਮਰ 32-33 ਸਾਲ ਦੀ ਸੀ। ਸੁੱਚੇ ਦਾ ਭਰਾ ਨਰੈਣ ਬਜ਼ੁਰਗ ਹੋ ਕੇ 1960 ਅਤੇ ਭਾਗ ਸਿੰਘ 1965 ਵਿੱਚ ਬਜ਼ੁਰਗ ਹੋ ਕੇ ਮਰਿਆ। ਜਿਸ ਭਤੀਜੇ ਸੰਤ ਸਿੰਘ ਦੇ ਕਹਿਣ ਤੇ ਸੁੱਚਾ ਸਿੰਘ ਨੇ ਰਾਜ ਕੌਰ ਅਤੇ ਗੱਜਣ ਸਿੰਘ ਨੂੰ ਮਾਰਿਆ ਸੀ, ਉਸਨੇ ਸੁੱਚੇ ਦੀ ਸਮਾਧ ਪਿੰਡ ਸਮਾਓ ਵਿੱਚ ਬਣਵਾਈ ਸੀ, ਜੋ ਕਿ ਅੱਜ ਵੀ ਪਿੰਡ ਸਮਾਓ ਵਿੱਚ ਮੌਜੂਦ ਹੈ। ਇਹ ਸੀ ਸੁੱਚਾ ਸਿੰਘ ਸੂਰਮਾ ਦੀ ਬਾਇਓਗ੍ਰਾਫੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ।